ਸਰਪੰਚ ਸਾਹਿਬ, ਥੋੜਾ ਸਮਾਂ ਪਹਿਲਾਂ ਜਿਹੜਾ ਸਾਡੇ ਸਾਥੀਆਂ ਵੱਲੋਂ ਪ੍ਰੋਟੈਸਟ ਦੀ ਤਿਆਰੀ ਸੀ, ਕੀ ਕਾਰਨ ਸੀ ਬੱਸ ਸਟੈਂਡ ਦੇ ਵਿੱਚ ਮੌਜੂਦ ਹੋ?
ਕਾਰਨ ਇਹ ਸੀਗਾ ਜੀ, ਇੱਥੇ ਸਾਨੂੰ ਕੋਈ ਮਿਲੀ ਸੀਗੀ ਜਾਣਕਾਰੀ ਵੀ ਆਪਣੇ ਜੋ ਆਮ ਆਦਮੀ ਪਾਰਟੀ ਦੇ ਵਰਕਰ ਆ, ਉਹ ਇੱਥੇ ਆਏ ਵੇ ਆ ਦਫ਼ਤਰ 'ਚ। ਵੀ ਉਹ ਚਲੋ ਹੁੰਦਾ ਹੀ ਆ, ਸਾਰੀਆਂ ਪਾਰਟੀਆਂ ਦੇ ਅੱਡੋ ਅੱਡੀ ਅਹੁਦੇਦਾਰ ਖੜੇ ਹੁੰਦੇ ਆ, ਇਲੈਕਸ਼ਨ ਲੜਦੇ ਆ, ਉਹਨਾਂ ਨੂੰ ਹੁੰਦਾ ਹੀ ਆ ਵੀ ਸਾਡੇ ਕੋਈ ਕਾਗਜ਼ ਕੈਂਸਲ ਕਰਾ ਦੂਗਾ। ਉਸ ਚੱਕਰ ਜਦੋਂ ਮੈਸੇਜ ਚਲਿਆ ਗਿਆ, ਸਾਰੇ ਇੱਥੇ ਆ ਉੱਠ ਕੇ ਸਾਰੇ ਚਲੋ ਸਾਡੇ ਤੱਕ ਵੀ ਇਹਨਾਂ ਰਾਬਤਾ ਕਾਇਮ ਕੀਤਾ। ਅਸੀਂ ਹੁਣ ਪਹਿਲਾਂ ਮੌਜੂਦਾ ਮੰਨ ਲਓ ਰਹਿ ਚੁੱਕੇ ਆ ਨਾ ਸਰਪੰਚ, ਸਾਡਾ ਵੀ ਪਬਲਿਕ ਨਾਲੋਂ ਮੋਹ ਮੁਹੱਬਤ ਹੈ, ਸਾਨੂੰ ਲੈ ਕੇ ਆਏ ਆ ਨਾਲ, ਕਹਿੰਦੇ ਵੀ ਉੱਥੇ ਚੱਲੋ, ਇਦਾਂ ਦੀ ਗੱਲ ਆ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਜੇ ਇਦਾਂ ਦੀ ਕੋਈ ਗੱਲ ਆ ਚੱਲੋ ਆਪਾਂ ਉੱਥੇ ਪਹੁੰਚਦੇ ਆ। ਚਲੋ ਜਦੋਂ ਅਸੀਂ ਆਏ ਆ ਇੱਥੇ, ਅਸੀਂ ਅੰਦਰ ਚਲੇ ਗਏ, ਉਦੋਂ ਗੱਡੀਆਂ ਇੱਥੇ ਖੜੀਆਂ ਸੀਗੀਆਂ ਉਹਨਾਂ ਦੀਆਂ। ਇਹ ਜਾਣਦੇ ਆ ਸਾਰੇ, ਦੱਸਦੇ ਸੀਗੇ ਵੀ ਆਹ ਆਹ ਬੰਦਿਆਂ ਦੀਆਂ ਇੱਥੇ ਗੱਡੀਆਂ ਆਈਆਂ। ਚਲੋ ਉਦੋਂ ਬਾਅਦ ਸਾਡੀ ਪ੍ਰਸ਼ਾਸਨ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਵੀ ਨਹੀਂ ਇੱਥੇ ਕੋਈ ਨਹੀਂਗਾ। ਅਸੀਂ ਕਿਹਾ ਕੋਈ ਗੱਲ ਨਹੀਂ, ਸਾਨੂੰ ਨਹੀਂ ਕੋਈ, ਜੇ ਉਹ ਇੱਥੇ ਖੜ ਸਕਦੇ ਆ, ਅਸੀਂ ਵੀ ਇੱਥੇ ਰਹਿ ਸਕਦੇ ਆ, ਵੀ ਸਾਨੂੰ ਸੈਟੀਸਫਾਈ ਕੀਤਾ ਜਾਵੇ ਵੀ ਇੱਥੇ ਕੋਈ ਹੈ ਨਹੀਂਗਾ, ਜੇ ਕੋਈ ਹੈਗਾ ਉਹਨੂੰ ਬਾਹਰ ਕੱਢਿਆ ਜਾਵੇ। ਜੇ ਉਹਨਾਂ ਦਾ ਅਧਿਕਾਰ ਆ ਇੱਥੇ ਖੜਨ ਦਾ ਆਉਣ ਦਾ, ਸਾਡਾ ਵੀ ਓਨਾ ਹੀ ਅਧਿਕਾਰ ਆ, ਕਿਉਂਕਿ ਜਿੰਨੇ ਇੱਥੇ ਪੰਚ ਸਰਪੰਚ ਜਿਨ੍ਹਾਂ ਦੀਆਂ ਫਾਈਲਾਂ ਭਰੀਆਂ ਉਹ ਸਾਰੇ ਹੀ ਆ। ਜੇ ਉਹ ਆ- ਉਹ ਮੰਨ ਲਓ ਇਹਨਾਂ ਦੀਆਂ ਫਾਈਲਾਂ ਇੱਥੇ ਪਈਆਂ, ਇਹਨਾਂ ਦਾ ਹੀ ਫਰਜ਼ ਬਣਦਾ ਆਪਦੀ ਰਾਖੀ ਰੱਖਣ ਦਾ। ਇਸ ਸੰਬੰਧ 'ਚ ਅਸੀਂ ਆਏ ਆ ਜੀ ਇੱਥੇ।
ਕੁਲਦੀਪ ਜੀ, ਥੋੜਾ ਸਮਾਂ ਪਹਿਲਾਂ ਸਰਪੰਚ ਸਾਹਿਬ ਨੇ ਕਿਹਾ ਕਿ ਉਹਨਾਂ ਦਾ ਜਿਹੜਾ ਡਾਊਟ ਆ ਉਹ ਕਲੀਅਰ ਵੀ ਹੋ ਚੁੱਕਿਆ, ਕੀ ਕਹਿਣਾ ਚਾਹੁੰਦੇ ਆ ਇਸ ਮਸਲੇ ਤੇ?
ਬਾਈ ਜੀ, ਸਭ ਤੋਂ ਪਹਿਲਾਂ ਤਾਂ ਜਦੋਂ ਅਸੀਂ ਆਏ ਇੱਥੇ ਪਹੁੰਚੇ ਆ ਬੱਸ ਅੱਡੇ ਦੇ ਵਿੱਚ, ਤੇ ਇੱਥੇ ਐਮਐਲਏ ਸਾਹਿਬ ਦੀ ਗੱਡੀ ਖੜੀ ਸੀ।
ਜੀ। ਤੁਸੀਂ ਵੀਡੀਓਗ੍ਰਾਫੀ ਕੀਤੀ ਕੋਈ?
ਅਸੀਂ ਵੀਡੀਓਗ੍ਰਾਫੀ ਕਰਨੀ ਸੌਰੀ ਨਹੀਂ ਹੋਈ ਸਾਡੇ ਤੋਂ, ਪਰ ਸਾਰੇ ਬੰਦੇ ਗਵਾਹ ਇਹ ਤੇ ਅਸੀਂ ਹਾਂ ਉਦੋਂ ਹੀ ਦੇਖ ਕੇ ਜਦੋਂ ਅਸੀਂ ਇੱਥੇ ਆ ਕੇ ਖੜੇ ਸੀ ਅਜੇ ਉਦੋਂ ਹੀ ਤੁਰ ਗਏ ਉਹ।
ਸਾਨੂੰ ਵੇਖ ਕੇ
ਫਿਰ ਅਸੀਂ ਉਦੋਂ ਹੀ ਅੰਦਰ ਵੀ ਵੜਨ ਦਾ ਮੌਕਾ ਮਿਲਿਆ ਸਾਨੂੰ। ਗੱਡੀ ਇੱਕ ਜ਼ਿਲ੍ਹਾ ਪ੍ਰਧਾਨ ਆ ਜਿਹੜੇ ਇਹਨਾਂ ਦੇ ਹਰਮਨ ਸਿੰਘ ਤੇ ਬਰਾੜ, ਇਹ ਦਦਾਰੇ ਵਾਲੇ ਤੋਂ, ਉਹਨਾਂ ਦੀ ਗੱਡੀ ਵੀ ਅੰਦਰ ਖੜੀ ਆ ਜੀ। ਤੇ ਬਾਕੀ ਅੱਗੇ ਸਾਨੂੰ ਜਾਣ ਨਹੀਂ ਦਿੱਤਾ ਗਿਆ ਜੀ, ਸਾਨੂੰ ਉੱਥੋਂ ਬਾਹਰ ਚੋਂ ਹੀ ਰੋਕਿਆ ਗਿਆ। ਤੇ ਉੱਥੇ ਅੱਗੇ ਇਹਨਾਂ ਦੇ ਬੰਦੇ ਅੰਦਰ ਸੀਗੇ, ਸਾਨੂੰ ਦੱਸਣ ਦੇ ਮੁਤਾਬਕ ਇਹ ਸੂਚਨਾ ਮਿਲੀ ਸੀ, ਉਹਦੇ ਸੂਚਨਾ ਤੇ ਅਸੀਂ ਆਏ ਆ। ਸਾਰਾ ਪਿੰਡ ਸਾਡੇ ਨਾਲ ਆ ਜੀ। ਤੇ ਕਿਉਂਕਿ ਹਾਂਜੀ ਕਿਉਂਕਿ ਇਹ ਸਾਡਾ ਵੀ ਰਾਈਟ ਬਣਦਾ ਜੀ, ਅਸੀਂ ਕੋਈ ਇੱਥੇ ਹੱਲੜਬਾਜੀ ਨਹੀਂ ਕਰਨ ਆਏਗੇ। ਅਸੀਂ ਬਿਲਕੁਲ ਆਪਦੇ ਜਾਣੀ ਕਿ ਧੀਮੇ ਜਾਣੀ ਕਰਨ ਆਏ ਆ, ਅਧਿਕਾਰ ਦੇ ਤੌਰ ਤੇ ਆਏ ਆ। ਹਾਂਜੀ, ਤੇ ਪਰ ਸਾਡਾ ਇਹ ਅ, ਅਸੀਂ ਕੋਈ ਨਹੀਂ ਸੀਗਾ ਇਰਾਦੇ ਨਾਲ ਆਏ ਵੀ ਕੋਈ ਕਿਸੇ ਅਸੀਂ ਨਾ ਹੁੱਲੜਬਾਜੀ ਕਰਨ ਆਏ ਆ।
ਔਰ ਕੁਲਦੀਪ ਜੀ, ਮੀਡੀਆ ਦੀ ਟੀਮ ਅਸੀਂ ਪਹੁੰਚੇ ਹਾਂ, ਸਾਨੂੰ ਕੱਲੇ ਕੱਲੇ ਕਮਰੇ ਵੀ ਪ੍ਰਸ਼ਾਸਨ ਨੇ ਚੈੱਕ ਕਰਾਏ ਆ, ਕੀ ਇਹ ਚੀਜ਼ ਨਾਲ ਸੰਤੁਸ਼ਟ ਹੋ ਤੁਸੀਂ?
ਦੇਖੋ ਜੀ, ਵੀ ਅਸੀਂ ਇਹ ਪੂਰਨ ਤੌਰ ਤੇ ਹਨਾ ਸਪਸ਼ਟਕਰਨ ਇਹ ਨਹੀਂ ਕਰ ਸਕਦੇਗੇ, ਕਿਉਂਕਿ ਦੇਖੋ ਜੇਕਰ ਅੰਦਰ ਹੋ ਵੀ ਸਕਦੇ ਆ ਬੰਦੇ, ਪਰ ਅ, ਜਿੱਦਾਂ ਹੁਣ ਤੁਸੀਂ ਕਹਿੰਦੇ ਆ ਵੀ ਅਸੀਂ ਵੀਡੀਓ ਬਣਾ ਕੇ ਲੈ ਕੇ ਆਂਦੀ ਹੈ ਹਨਾ, ਪਰ ਸਾਨੂੰ ਤੁਹਾਡੇ ਤੇ ਵਿਸ਼ਵਾਸ ਹੈ ਜੀ। ਜੇ ਪ੍ਰਸ਼ਾਸਨ ਕਹਿੰਦਾ ਹਨਾ ਜੀ, ਪ੍ਰਸ਼ਾਸਨ ਤਾਂ ਕਈ ਵਾਰੀ ਹੋ ਸਕਦਾ ਹੁੰਦਾ ਵੀ ਅ, ਜਿਹੜੀ ਸਰਕਾਰ ਹੁੰਦੀ ਆ ਉਹਦੇ ਨਾਲ ਹੀ ਹੁੰਦਾ।
ਪਰ ਜੇਕਰ ਤੁਸੀਂ ਵੀਡੀਓ ਬਣਾ ਕੇ ਲਿਆਏ ਆ, ਅਸੀਂ ਤੁਹਾਡੇ ਨਾਲ ਸਹਿਮਤ ਆ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਮਧੇਕੇ ਜੀ।
ਅਹ ਤੁਸੀਂ ਇੱਥੇ ਕਿਵੇਂ ਹੋ?
ਮੇਰੇ ਬ- ਵੱਡੇ ਭਾਈ ਕੁਲਦੀਪ ਸਿੰਘ ਜੀ, ਉਹਨਾਂ ਦੇ ਆਜ਼ਾਦ ਫਾਰਮ ਭਰੇ ਹੋਏ ਨੇ ਜੀ ਸਰਪੰਚੀ ਤੋਂ, ਤੇ ਉਹਨਾਂ ਦੇ ਮਗਰ ਫਾਰਮ ਮੇਰੇ ਭਰੇ ਹੋਏ ਜੀ।
ਜੀ। ਜੀ। ਜੀ। ਜੀ, ਔਰ ਅ, ਜੋ ਇਹ ਪ੍ਰੋਟੈਸਟ ਕੀਤਾ ਗਿਆ ਜਾਂ ਅ, ਇੱਕ ਕਹਿ ਲਈਏ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਜਾਣਕਾਰੀ ਮਿਲੀ ਸੀ ਕਿ ਐਮਐਲਏ ਸਾਹਿਬ ਆ, ਉਹ ਕੀ ਸੀ ਉਹ ਸਾਰਾ ਮਾਮਲਾ?
ਮਾਮਲਾ ਸਰ ਜੀ ਇਹ ਸੀ, ਜਦੋਂ ਅਸੀਂ ਇੱਥੇ ਆਏ ਆ, ਐਮਐਲਏ ਸਾਹਿਬ ਦੀ ਗੱਡੀ ਖੜੀ ਹੋਈ ਸੀ ਤੇ ਪ੍ਰਸ਼ਾਸਨ ਇੱਥੇ ਸਾਨੂੰ ਰੋਕ ਵੀ ਰਿਹਾ ਸੀ ਵੀ ਰੁਕੋ, ਵੀ ਐਮਐਲਏ ਸਾਹਿਬ ਆਏ ਹੋਏ ਆ।
ਜੀ। ਜੀ ਜੀ ਜੀ
ਅਸੀਂ ਉਹਨਾਂ ਦੀ ਚਲੋ ਠੀਕ ਹੈ ਵੀ ਮਾਫੀ ਚਾਹੁੰਦੇ ਆ, ਨਹੀਂ ਸੁਣਿਆ ਤੇ ਸਾਨੂੰ ਸ਼ੱਕ ਸੀਗੀ ਵੀ ਸਾਡੇ ਫਾਰਮ ਜਿਹੜੇ ਉਹ ਰੱਦ ਹੋ ਸਕਦੇ ਆ, ਹਨਾ ਜੀ।
ਜੀ। ਜੀ। ਜੀ।
ਤੇ ਅਸੀਂ ਚਲੋ ਅੰਦਰ ਚਲੇ ਗਏ।
ਜੀ।
ਅੰਦਰ ਜਾ ਕੇ ਕੀ ਦੇਖਿਆ ਜੀ, ਆਪਣਾ ਹਰਮਨ ਦਦਾਰੇ ਵਾਲਾ ਆਮ ਆਦਮੀ ਜ਼ਿਲ੍ਹਾ ਪ੍ਰਧਾਨ, ਉਹ ਉਹਨੇ ਉਹਨੇ ਅੰਦਰ ਗੱਡੀ ਖੜੀ ਹੈ ਜੀ।
ਜੀ। ਜੀ। ਜੀ।
ਤੇ ਵੱਡੀ ਗੱਲ ਜੀ ਇਹ ਹੈ ਕਿ ਮੈਂ ਇੱਕ ਵਪਾਰੀ ਹਾਂ ਆਲੂਆਂ ਦਾ, ਤਕਰੀਬਨ ਮੈਨੂੰ ਆਸੇ-ਪਾਸੇ ਪਿੰਡ ਸਾਰੇ ਪਿੰਡ ਮੈਨੂੰ ਸਾਰੇ ਜਾਣਦੇ ਆ।
ਜੀ। ਜੀ ਜੀ
ਜਿਹੜਾ ਕਿ ਦਦਾਰੇ ਤੋਂ ਮੁੰਡਾ ਇਸ ਟਾਈਮ ਕੈਂਡੀਡੇਟ ਚੋਣ ਲੜ ਰਿਹਾ ਆਮ ਆਦਮੀ ਪਾਰਟੀ ਤੋਂ, ਉਹ ਅੰਦਰ ਹਰਮਨ ਦਦਾਰੇ ਦੀ ਗੱਡੀ ਵਿੱਚ ਬੈਠਾ ਸੀ, ਮੈਂ ਦੇਖਿਆ।
ਹੂੰ। ਜੀ।
ਉਸ ਤੋਂ ਬਾਅਦ ਸਾਨੂੰ ਪ੍ਰਸ਼ਾਸਨ ਨੇ ਬਾਹਰ ਜਾਣ ਨੂੰ ਕਿਹਾ, ਚਲੋ ਅਸੀਂ ਬਾਹਰ ਅਸੀਂ ਆ ਗਏ ਹਾਂ।
ਜੀ।
ਫਿਰ ਉਸ ਤੋਂ ਬਾਅਦ ਅਸੀਂ ਪਹਿਲੇ ਗੇਟ ਜਾ ਵੜੇ ਹਾਂ। ਉੱਥੇ ਹੁਣ ਵੀ ਇਸ ਟਾਈਮ ਗਾਜੀਆਂ ਤੋਂ ਜਿਹੜਾ ਮੁੰਡਾ ਚੋਣ ਲੜ ਰਿਹਾ ਜੀ ਆਮ ਆਦਮੀ ਦੀ, ਉਹਨੀ ਗ- ਉਹਨਾਂ ਦੀ ਗੱਡੀ ਵੀ ਇੱਥੇ ਉੱਥੇ ਖੜੀ ਹੈ ਜੀ।
ਜੀ। ਜੀ। ਜੀ।
ਇਹ ਜੀ ਧੱਕਾ ਹੋ ਰਿਹਾ ਜੀ ਆ- ਆਮ ਆਦਮੀ।
ਮਤਲਬ ਤੁਹਾਨੂੰ ਡਾਊਟ ਹੈ ਇਹ ਚੀਜ਼ ਦਾ? ਕਿਉਂਕਿ ਅ, ਦੇਖੋ ਮੀਡੀਆ ਦੀ ਟੀਮ ਅੰਦਰ ਗਈ ਸੀ ਅਸੀਂ, ਅ, ਜਿਹੜੇ ਆਰਓ ਸਾਹਿਬ ਆ ਉਹਨਾਂ ਦਾ ਕਹਿਣਾ ਹੈ ਕਿ ਅ, ਤੁਸੀਂ ਸਾਰੇ ਕਮਰੇ ਚੈੱਕ ਕਰਦੇ ਹੋ, ਸਾਡੀ ਮੀਡੀਆ ਦੀ ਜਿਹੜੀ ਵੀਡੀਓ ਜਿਹੜੀ ਬਣਾਈ ਅਸੀਂ ਉਹ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਅ, ਲੱਗਦਾ ਤੁਹਾਨੂੰ ਤੁਸੀਂ ਸਾਡੇ ਵਿਸ਼ਵਾਸ ਤੇ ਹੋ ਜਾਂ ਮਤਲਬ ਤੁਹਾਨੂੰ ਹਜੇ ਵੀ ਡਾਊਟ ਆ?
ਨਹੀਂ ਸਰ ਜੀ, ਅਸੀਂ ਠੀਕ ਹੈ ਜੀ, ਤੁਹਾਡੀ ਇੱਜ਼ਤ ਕਰਦੇ ਹਾਂ, ਤੁਹਾਡੇ ਵਿਸ਼ਵਾਸ ਤੇ ਹੈਗੇ ਹਾਂ, ਪਰ ਬੇਨਤੀ ਇਹ ਹੈ ਜੀ ਕਿ ਤੁਸੀਂ ਥੋੜਾ ਜਿਹਾ ਲੇਟ ਆਏ ਹੋ।
ਜੀ। ਜੀ।
ਉਸ ਤੋਂ ਪਹਿਲਾਂ ਇੱਥੋਂ ਸਾਨੂੰ ਤੋਂ ਪ੍ਰਸ਼ਾਸਨ ਨੇ ਹਟਾ ਦਿੱਤਾ ਗਿਆ ਸੀ ਤੇ ਬਾਕੀ ਗੱਡੀ ਹਰਮਨ ਦਾ।
ਜੀ। ਜੀ। ਤੁਸੀਂ ਕੋਈ ਵੀਡੀਓਗ੍ਰਾਫੀ ਕੋਈ ਐਵੀਡੈਂਸ ਹੈਗੀ ਜੀ?
ਨਹੀਂ ਜੀ, ਨਹੀਂ ਨਹੀਂ, ਉਹ ਹੈ ਨਹੀਂ ਗੀ। ਅਸੀਂ ਜੋ ਆਏ ਉਹ ਵੀ ਸਾਨੂੰ ਦੇਖ ਕੇ ਵੀ ਉਹਨਾਂ ਨੂੰ ਵੀ ਲੱਗਿਆ ਇਦਾਂ ਜੀ, ਉਹ ਦਬ ਦਬ ਉਹਨਾਂ ਗੱਡੀ 'ਚ ਬੈਗ ਪਾਇਆ ਤੇ ਨਿਕਲ ਗਏ।
ਜੀ। ਜੀ। ਪਰ ਹੁਣ ਜੋ ਮਾਹੌਲ ਆ ਜੀ ਅਸੀਂ ਦੇਖਿਆ ਬਿਲਕੁਲ ਸ਼ਾਂਤ ਆ, ਕੰਮ ਚੱਲ ਰਿਹਾ, ਕਿਵੇਂ ਦੇਖਦੇ ਹੋ ਚੀਜ਼ ਨੂੰ, ਕਿਉਂਕਿ ਅੰਦਰ ਕੋਈ ਵੀ ਇਸ ਵਕਤ ਗੱਡੀ ਮੌਜੂਦ ਨਹੀਂ?
ਨਹੀਂ ਸਰ ਜੀ, ਮੈਂ ਜੇ ਚਾਹੂੰਗਾ ਤਾਂ ਮੈਂ ਇੱਕ ਮੇਰੇ ਕੋਲ ਰਿਕਾਰਡਿੰਗ ਹੈਗੀ ਹੈ, ਮੇਰੇ ਕੋਲ ਇਸ ਟਾਈਮ ਵੀ ਹੈਗੀ ਹੈ ਕਿ ਜਿਹੜਾ ਉਸ ਆਪਣਾ ਦਦਾਰੇ ਤੋਂ ਚੋਣ ਲੜ ਰਿਹਾ ਆਮ ਆਦਮੀ ਪਾਰਟੀ ਓਮਕਾਰ ਕਾਰਾ ਕਾਰਾ, ਮੈਂ ਉਹ ਤੋਂ ਆਲੂ ਵੀ ਲੈ- ਲਿੱਤੇ ਆ, ਐਤਕੀ ਵੀ ਲਿੱਤੇ ਆ, ਪਹਿਲਾਂ ਵੀ ਕਈਆਂ ਤੋਂ ਲੈਣਾ।
ਜੀ। ਜੀ। ਜੀ।
ਮੈਂ ਉਹਨੂੰ ਮੇਰਾ ਉਹਦੇ ਕੋਲ ਨੰਬਰ ਸ਼ਾਇਦ ਸੇਵ ਨਹੀਂ ਹੈਗਾ ਜਾਂ ਸੀ ਮੈਨੂੰ ਨਹੀਂ ਪਤਾ, ਪਰ ਮੈਂ ਉਹਨੂੰ ਕਾਲ ਕੀਤੀ ਹੈ, ਵੀਰੇ ਹਾਂ ਕੀ ਹਾਲ ਆ, ਕਿੱਥੇ ਆ?
ਜੀ। ਜੀ। ਜੀ।
ਕਹਿੰਦਾ ਬਲਾ ਮੈਂ ਵੀਰੇ ਬਲਾਕ 'ਚ ਹੀ ਆ। ਕਹਿੰਦਾ ਹਾਂ ਬਲਾਕ 'ਚ ਹੀ ਆ।
ਜੀ।
ਤੇ ਮੈਂ ਕਿਹਾ ਵੀਰੇ ਆਪਣਾ ਆਪਣਾ ਅਹ ਹਰਮਨ ਬਾਈ ਇੱਥੇ ਆ? ਕਹਿੰਦਾ ਨਹੀਂ, ਉੱਥੋਂ ਹੈ ਨਹੀਂ ਗੇ।
ਜੀ।
ਠੀਕ ਹੈ ਜੀ।
ਜੀ।
ਤੇ ਫਿਰ ਪੁੱਛਿਆ ਜੀ ਮੈਂ ਆਪਣਾ ਵੀ ਐਮਐਲਏ ਸਾਹਿਬ ਫੋਨ ਨਹੀਂ ਚੱਕ ਰਹੇ, ਉਹ ਅੰਦਰ ਆ? ਕਹਿੰਦਾ ਵੀ ਉਹ ਵੀ ਹੈ ਨਹੀਂ ਗੇ।
ਜੀ।
ਹਾਲਾਂਕਿ ਉਹ ਹਰਮਨ ਦਾਇਆ ਦੀ ਗੱਡੀ ਦੇ ਵਿੱਚ ਬੈਠਾ ਸੀ।
ਜੀ, ਹੁਣ ਜਿਹੜਾ ਪ੍ਰੋਟੈਸਟ ਆ ਜੋ ਕਰਨਾ ਚਾਹੁੰਦੇ ਹੋ ਜਾਂ ਫਿਰ ਕਲੀਅਰ ਹੈ ਤੁਹਾਡਾ ਡਾਊਟ ਹੈ?
ਨਹੀਂ ਤੇ ਤੁਸੀਂ ਕੋਈ ਮੰਨਦੇ ਹੋ, ਤੁਸੀਂ ਵੀਡੀਓ ਬਣਾ ਕੇ ਲਿਆ, ਅਸੀਂ ਕਲੀਅਰ ਆ ਤੇ ਕੋਈ ਚੱਕਰ ਦੀ ਗੱਲ ਨਹੀਂ ਜੀ।
ਜੀ।
ਬਾਕੀ ਸੋਮਵਾਰ ਦੇਖਦੇ ਹਾਂ ਜੀ, ਹਨਾ ਜੀ।
ਜੀ।
ਤੇ ਉਮੀਦ ਹੈ ਵੀ ਤੁਸੀਂ ਉਹ ਦਿਖਾਇਆ ਉਹ ਸੱਚ ਹੋਊਗਾ ਜੀ।
ਜੀ।
ਇਹ ਸਰਪੰਚ ਸਾਹਿਬ, ਜੋ ਡਾਊਟ ਸੀ ਤੁਹਾਡਾ ਉਹ ਕਲੀਅਰ ਹੋ ਗਿਆ, ਕਿਉਂਕਿ ਪ੍ਰਸ਼ਾਸਨ ਦੇ ਨਾਲ ਤੁਸੀਂ ਸਾਰੇ ਕਮਰੇ ਵੀ ਚੈੱਕ ਕਰਦੇ?
ਹਾਂਜੀ, ਸਾਨੂੰ ਪ੍ਰਸ਼ਾਸਨ ਨੇ ਸੈਟੀਸਫਾਈ ਕਰਾਇਆ ਜੀ, ਸਾਨੂੰ ਅੰਦਰ ਲੈ ਕੇ ਗਏ ਆ, ਸਾਰਾ ਸਾਨੂੰ ਦਿਖਾਇਆ, ਅਸੀਂ ਇਹਨਾਂ ਦੇ ਨਾਲ ਸਹਿਮਤ ਆ।
ਸੈਟੀਸਫਾਈ।
ਪਰ ਸਾਡੀ ਇਹ ਬੇਨਤੀ ਵੀ ਆ ਹੁਣ ਵੀ ਅਸੀਂ ਦੋ ਪਿੰਡਾਂ ਦੇ ਇੱਥੇ ਆਏ ਆ, ਮੰਧੇ ਤੇ ਗਾਜੀਆਣਾ, ਪਰ ਇਹ ਬੇਨਤੀ ਹੈ ਵੀ ਸਾਡੀ ਹੁਣ ਪ੍ਰਸ਼ਾਸਨ ਨੇ ਜ਼ਿੰਮੇਵਾਰੀ ਲਈ ਆ, ਸਾਨੂੰ ਵੀ ਇਹ ਵਿਸ਼ਵਾਸ ਆ ਹੁਣ ਮੰਧੇ ਤੇ ਗਾਜੀਆਣਾ ਦੇ ਕਿਸੇ ਮੈਂਬਰ ਦਾ ਜਾਂ ਕਿਸੇ ਸਰਪੰਚ ਦਾ ਕੋਈ ਕਾਗਜ਼ ਨਹੀਂ ਕੈਂਸਲ ਹੁੰਦਾ। ਪਰ ਇਹ ਬੇਨਤੀ ਵੀ ਆ ਮੇਰੀ ਮੌਜੂਦਾ ਸਰਕਾਰ ਦੇ ਜੋ ਇੱਥੇ ਕਰਤਾ ਧਰਤਾ ਹੈਗੇ ਉਹਨਾਂ ਨੂੰ ਵੀ ਇਲੈਕਸ਼ਨ ਲੜੋ, ਵਧੀਆ ਸਾਫ਼ ਸੁਥਰਾ ਲੜੋ। ਤਿੰਨ ਤਿੰਨ ਸਾਲ ਤੁਹਾਡੀ ਸਰਕਾਰ ਬਣੀ ਨੂੰ ਹੋ ਗਏ, ਲੋਕਾਂ ਨੇ ਪਹਿਲਾਂ ਤੁਹਾਨੂੰ ਵਧੀਆ ਰਿਸਪੌਂਸ ਦਿੱਤਾ, ਹੁਣ ਵੀ ਦੇਣਗੇ। ਇਲੈਕਸ਼ਨ ਲੜਨਾ ਚਾਹੀਦਾ, ਚਲੋ ਜਿੱਤਾਂ ਹਾਰਾਂ ਤਾਂ ਹੁੰਦੀਆਂ ਹੀ ਆਈਆਂ, ਤੇ ਉਹ ਪਬਲਿਕ ਦੇ ਹੱਥ ਫੈਸਲਾ, ਜਿੱਦਾਂ ਦਾ ਉਹਨਾਂ ਨੂੰ ਫੈਸਲਾ ਮਨਜ਼ੂਰ ਹੋਇਆ ਉਦਾਂ ਦਾ ਪਬਲਿਕ ਫੈਸਲਾ ਕਰ ਦੂ। ਪਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿਹੜੀਆਂ ਕਾਗਜ਼ ਕੂਗਜ਼ ਰੱਦਾਂ ਵਾਲੀਆਂ ਗੱਲਾਂ ਇਹ ਨਾ ਕਰੋ, ਇਹ ਬਹੁਤ ਛੋਟੇ ਲੈਵਲ ਦੀਆਂ ਗੱਲਾਂ, ਕਿਉਂਕਿ ਥੋੜਾ ਸਮਾਂ ਰਹਿ ਗਿਆ ਤੁਹਾਡੀ ਸਰਕਾਰ ਨੇ ਬਾਅਦ ਚ ਫਿਰ ਇਸੇ ਲੋਕਾਂ 'ਚ ਹੀ ਆਉਣਾ, ਉਸ ਚੀਜ਼ ਦਾ ਵਿਰੋਧ ਵੱਧਦਾ ਹੁੰਦਾ, ਕੋਈ ਘਟਦਾ ਨਹੀਂ ਹੁੰਦਾ। ਇਹ ਸਾਡੀ ਬੇਨਤੀ ਹੈ, ਇਦਾਂ ਦੀ ਘਟਨਾ ਕੋਈ ਨਾ ਹੋਵੇ। ਜਿੱਦਾਂ ਹੁਣ ਕੋਈ ਮੈਸੇਜ ਆਇਆ, ਅਸੀਂ ਇਹ ਵਿਸ਼ਵਾਸ ਸਾਨੂੰ ਦਵਾ ਦੇਵੇ ਸਰਕਾਰ ਵੀ ਇਦਾਂ ਦਾ ਕੋਈ ਗੱਲਬਾਤ ਨਹੀਂ ਹੁੰਦੀ, ਤੇ ਬਸ ਅਸੀਂ ਸੰਤੁਸ਼ਟ ਹਾਂ ਜੀ ਇਸ ਗੱਲ ਤੋਂ।
ਤੁਹਾਡੀ ਆਰਓ ਦੀ ਡਿਊਟੀ ਹੈ ਔਰ ਕੁਝ ਕੁ ਪਿੰਡ ਵਾਸੀ ਇੱਥੇ ਮੌਕੇ ਤੇ ਮੌਜੂਦ, ਉਹਨਾਂ ਦਾ ਕਹਿਣਾ ਹੈ ਕਿ ਇੱਥੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਔਰ ਐਮਐਲਏ ਸਾਹਿਬ ਇੱਥੇ ਆਏ ਹੋਏ ਨੇ। ਉਹਨਾਂ ਦਾ ਦੋਸ਼ ਹੈ ਕਿ ਉਹਨਾਂ ਦਾ ਇੱਥੇ ਕੀ ਕੰਮ ਆ, ਕੀ ਇੱਥੇ ਆਏ ਸੀ?
ਮੈਂ ਮੈਂ ਉਹਨਾਂ ਨੂੰ ਨਹੀਂ ਦੇਖਿਆ ਗਿਆ। ਅਸੀਂ ਆਪਣੇ ਕੰਮ 'ਚ ਬਿਜ਼ੀ ਸੀਗੇ ਤੇ ਅਸੀਂ ਆਪਣੇ ਐਜ਼ ਪਰ ਜੋ ਸਟੇਟ ਇਲੈਕਸ਼ਨ ਦੇ ਰੈਗੂਲੇਸ਼ਨਸ ਹੈਗੇ ਆ, ਉਹਦੇ ਅਕੋਰਡਿੰਗਲੀ ਅਸੀਂ ਆਪਣੀ ਡਿਊਟੀ ਕਰ ਰਹੇ ਹੈਗੇ।
ਜੀ ਜੀ ਜੀ
ਜੇ ਕਿਸੇ ਦੇ ਡਾਕੂਮੈਂਟ 'ਚ ਕੋਈ ਕਮੀ ਹੈਗੀ ਆ ਤਾਂ ਉਹ ਅਸੀਂ ਉਹ ਜਿਹੜੇ ਜੋ ਪੂਰੀ ਨਹੀਂ ਕਰਦਾ, ਉਹਦਾ ਜੋ ਕਿਸ ਤਰ੍ਹਾਂ ਕਰ ਸਕਦੇ ਜੋ ਕਿਸ ਤਰ੍ਹਾਂ ਕਰ ਸਕਦੇ ਆ।
ਜੀ
ਜਿਹੜੇ ਸਹੀ ਆ, ਉਹ ਸਹੀ ਕਰ ਰਹੇ।
ਸਰ, ਉਹਨਾਂ ਦਾ ਕਹਿ ਜੀ ਉਹਨਾਂ ਦਾ ਕਹਿਣਾ ਹੈ ਕਿ ਸਰ ਇੱਥੇ ਮਤਲਬ ਅਹ, ਕੋਈ ਜ਼ਿਲ੍ਹਾ ਯੋਜਨਾ ਬੋਰਡ ਦੇ ਪ੍ਰਧਾਨ ਹਰਮਨਜੀਤ ਜੀ ਜਾਂ ਐਮਐਲਏ ਸਾਹਿਬ ਇੱਥੇ ਆਏ ਸੀ ਜਾਂ ਨਹੀਂ ਆਏ ਸੀ?
ਮੈਂ ਆਪਣੇ ਕੰਮ 'ਚ ਬਿਜ਼ੀ ਸੀਗਾ ਤੇ ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ, ਨਾ ਮੈਂ ਦੇਖਿਆ ਉਹਨਾਂ ਨੂੰ।
ਜੀ। ਉਹਦੇ ਇੱਥੇ ਨਹੀਂ।
ਹਾਂਜੀ, ਕੰਮ ਦੀ ਕੋਈ ਦਿੱਕਤ ਨਹੀਂ, ਪੁਲਿਸ ਪ੍ਰਸ਼ਾਸਨ ਸਾਡਾ ਪੂਰਾ ਸਹਿਯੋਗ ਕਰ ਰਿਹਾ ਹੈਗਾ ਤੇ ਲੋਕਲ ਆਫਿਸ ਵੀ।
ਕੰਮ ਸਾਰਾ ਵਧੀਆ ਢੰਗ ਨਾਲ ਚੱਲ ਰਿਹਾ ਸਰ? ਸਤਿ ਸ਼੍ਰੀ ਅਕਾਲ ਜੀ, Jvs times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਗਵੀਰ ਆਜ਼ਾਦ। ਇਸ ਵਕਤ ਮੈਂ ਬੀਡੀਪੀਓ ਦਫ਼ਤਰ ਦੇ ਬਾਹਰ ਮੌਜੂਦ ਹਾਂ। ਉਧਰ ਇੱਕ ਵੱਡਾ ਗੇਟ ਹੈ, ਇੱਕ ਛੋਟਾ ਗੇਟ ਹੈ। ਤਾਂ ਕੁਝ ਸਮਾਂ ਪਹਿਲਾਂ ਅ, ਕੁਝ ਪਿੰਡਾਂ ਵੱਲੋਂ ਵਿਰੋਧ ਕੀਤਾ ਗਿਆ ਸੀ ਕਿ ਬੀਡੀਪੀਓ ਦਫ਼ਤਰ ਦੇ ਵਿੱਚ ਅ, ਮੌਜੂਦਾ ਵਿਧਾਇਕ ਔਰ ਜ਼ਿਲ੍ਹਾ ਯੋਜਨਾ ਬੋਰਡ ਦੇ ਪ੍ਰਧਾਨ ਹਰਮਨਜੀਤ ਬਰਾੜ ਉਹ ਅੰਦਰ ਗਏ ਨੇ। ਉਹਨਾਂ ਦਾ ਰੋਸ ਸੀ ਕਿ ਇਸ ਟਾਈਮ ਉਹਨਾਂ ਦਾ ਕੀ ਕੰਮ ਆ। ਉਸ ਤੋਂ ਬਾਅਦ ਇਕੱਠ ਹੋਣਾ ਸ਼ੁਰੂ ਹੁੰਦਾ, ਅ, ਕੁਛ ਨਾਅਰੇਬਾਜ਼ੀ ਵੀ ਹੁੰਦੀ ਆ। ਫਿਰ ਉਸ ਤੋਂ ਬਾਅਦ ਡਿਪਟੀ ਸਾਹਿਬ ਅਨਵਰ ਅਲੀ ਜੀ ਪਹੁੰਚਦੇ ਨੇ। ਉਸ ਤੋਂ ਬਾਅਦ ਮੀਡੀਆ ਦੀ ਐਂਟਰੀ ਹੁੰਦੀ ਆ, ਸਾਰੇ ਕਮਰੇ ਜਿਹੜੇ ਹੈਗੇ ਚੈੱਕ ਕਰਵਾਏ ਜਾਂਦੇ ਨੇ। ਉਸ ਤੋਂ ਬਾਅਦ ਕਿਸਾਨਾਂ ਦੇ ਨਾਲ ਗੱਲਬਾਤ ਹੁੰਦੀ ਆ, ਉਹਨਾਂ ਦੀ ਜਿਹੜੀ ਸੰਤੁਸ਼ਟੀ ਕਰਵਾਈ ਜਾਂਦੀ ਆ। ਸੋ ਜੋ ਵੀ ਉਹਨਾਂ ਨੇ ਕਿਹਾ ਕਿ ਸਾਨੂੰ ਇਨਫੋਰਮੇਸ਼ਨ ਆਈ ਸੀ, ਉਹ ਜਿਹੜੀ ਆ ਅ, ਉਹਦੇ ਆਧਾਰ ਤੇ ਅਸੀਂ ਜਿਹੜਾ ਪ੍ਰੋਟੈਸਟ ਕਰਨ ਦੀ ਤਿਆਰੀ ਕਰੀ ਸੀ, ਪਰ ਇਸ ਵਕਤ ਡੀਐਸਪੀ ਅਨਵਰ ਅਲੀ ਜੀ ਔਰ ਉਹਨਾਂ ਦੇ ਸਮੁੱਚੇ ਪ੍ਰਸ਼ਾਸਨ ਨੇ ਆਪਦੀ ਰਹਿਨਮਾਈ ਹੇਠ ਉਹਨਾਂ ਦਾ ਜਿਹੜਾ ਡਾਊਟ ਆ ਕਲੀਅਰ ਕਰ ਦਿੱਤਾ। ਸੋ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਆ ਜਾਂ ਜੋ ਵੀ ਗੱਲਾਂ ਉੱਡ ਰਹੀਆਂ ਨੇ, ਤਾਂ ਉਹਦੇ ਨਾਲ ਜਿਹੜੇ ਪਹੁੰਚੇ ਸੀ ਜਾਂ ਉਮੀਦਵਾਰ ਸੀ ਉਹ ਸੰਤੁਸ਼ਟ ਨੇ। ਸੋ ਅਫਵਾਹਾਂ ਤੋਂ ਬਚੋ ਔਰ ਭਾਈਚਾਰਕ ਸਾਂਝ ਨੂੰ ਬੜਾਵਾ ਦੇਵੋ। ਸੋ ਹੋਰ ਅਪਡੇਟਸ ਲਈ ਬਣੇ ਰਹੋ Jvs times ਦੇ ਨਾਲ।